ਯੁੱਧ ਨਸ਼ਿਆਂ ਵਿਰੁੱਧ ਬੜੀ ਚਰਚਾ ਹੋ ਰਹੀ ਹੈਗੀ, ਜਿੱਥੇ ਇੱਕ ਮਹਿਲਾ ਕਾਂਸਟੇਬਲ ਪੁਲਿਸ ਮੁਲਾਜ਼ਮ ਚਿੱਟੇ ਦੇ ਨਾਲ ਆਪਣੀਆਂ ਚੰਗੀਆਂ ਜਾਇਦਾਦਾਂ ਬਣਾਈਆਂ ਗਈਆਂ। ਆਲੀਸ਼ਾਨ ਜਿੱਥੇ ਕੋਠੀ ਬਣਾਈ ਹੈ ਬਠਿੰਡੇ ਦੇ ਵਿੱਚ, ਤੇ ਚੰਗੇ ਚੰਗੇ ਬਿਜ਼ਨਸਮੈਨ, ਚੰਗੇ ਚੰਗੇ ਜਿਹੜੇ ਵਪਾਰੀ ਰਹਿੰਦੇ ਆ, ਉੱਥੇ ਜਿਹੜੀ ਇਹ ਮਹਿਲਾ ਦੀ ਕੋਠੀ ਬਣੀ ਹੋਈ। ਕੋਠੀ ਵੀ ਕਰੋੜਾਂ ਰੁਪਈਆਂ ਦੀ ਹੈ। ਹੁਣ ਸਰਕਾਰ ਦਾ ਪਤਾ ਲੱਗੂਗਾ ਕਿ ਇੱਥੇ ਪੀਲਾ ਪੰਜਾ ਚਲਾਉਂਦੀ ਹੈ ਕਿ ਨਹੀਂ ਚਲਾਉਂਦੀ। ਯੁੱਧ ਨਸ਼ਿਆਂ ਵਿਰੁੱਧ ਬੜੀ ਚਰਚਾ ਹੋ ਰਹੀ ਹੈਗੀ, ਜਿੱਥੇ ਇੱਕ ਮਹਿਲਾ ਕਾਂਸਟੇਬਲ ਪੁਲਿਸ ਮੁਲਾਜ਼ਮ ਚਿੱਟੇ ਦੇ ਨਾਲ ਆਪਣੀਆਂ ਚੰਗੀਆਂ ਜਾਇਦਾਦਾਂ ਬਣਾਈਆਂ ਗਈਆਂ। ਆਲੀਸ਼ਾਨ ਜਿੱਥੇ ਕੋਠੀ ਬਣਾਈ ਹੈ ਬਠਿੰਡੇ ਦੇ ਵਿੱਚ, ਜਿੱਥੇ ਚੰਗੇ ਚੰਗੇ ਬਿਜ਼ਨਸਮੈਨ, ਚੰਗੇ ਚੰਗੇ ਜਿਹੜੇ ਵਪਾਰੀ ਰਹਿੰਦੇ ਆ, ਉੱਥੇ ਜਿਹੜੀ ਇਹ ਮਹਿਲਾ ਦੀ ਕੋਠੀ ਬਣੀ ਹੋਈ ਹੈਗੀ ਆ। ਕੋਠੀ ਵੀ ਕਰੋੜਾਂ ਰੁਪਈਆਂ ਦੀ ਹੈ। ਹੁਣ ਸਰਕਾਰ ਦਾ ਪਤਾ ਲੱਗੂਗਾ ਕਿ ਇੱਥੇ ਪੀਲਾ ਪੰਜਾ ਚਲਾਉਂਦੀ ਹੈ ਕਿ ਨਹੀਂ ਚਲਾਉਂਦੀ ਗੀ। ਹੁਣ ਸਰਕਾਰ ਦਾ ਪਤਾ ਲੱਗੂਗਾ ਕਿ ਜਿਹੜੇ ਇਹਨਾਂ ਦੇ ਮੁੱਖ ਅਧਿਕਾਰੀ ਹੈ, ਜਿਹੜੇ ਮੁੱਖ ਜਿਹੜੇ ਇਹਨਾਂ ਦੇ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਹੈ, ਉਹ ਪੀਲਾ ਪੰਜਾ ਇੱਥੇ ਚਲਾਉਂਦੀ ਹੈ ਕਿ ਨਹੀਂ ਚਲਾਉਂਦੀ ਗੀ। IPS ਅਧਿਕਾਰੀਆਂ ਨਾਲ ਜਿਹੜੇ ਇਹਦੇ ਜਿਹੜੇ ਹੈਗੇ ਲਿੰਕ ਦੱਸੇ ਜਾ ਰਹੇ ਹੈਗੇ ਆ, ਜਿੱਥੇ ਜਦੋਂ ਉਸ ਦੀ ਗੱਡੀ ਰੋਕੀ ਗਈ ਇੱਕ ਮਹਿਲਾ ਦੀ, ਹੈ ਨਾ, ਜਦੋਂ ਉਹਦੀ ਗੱਡੀ ਦੇ ਵਿੱਚੋਂ ਇੱਕ ਚਿੱਟਾ ਬਰਾਮਦ ਹੋਇਆ, ਚਿੱਟਾ ਬਰਾਮਦ ਹੋਣ ਤੋਂ ਬਾਅਦ ਉਹਨੇ ਆਪਣਾ ਡਰਾਵਾ ਦਿੱਤਾ ਇੱਕ ਮੁਲਾਜ਼ਮ ਨੂੰ, ਕਹਿੰਦੀ ਮੇਰੀ IPS ਨਾਲ ਜਿਹੜੀ ਹੈਗੀ ਆ ਲਿਹਾਜ਼ ਹੈਗੀ ਆ, ਮੇਰੀ ਦੋਸਤੀ ਹੈਗੀ ਆ, ਤਾਂ ਤੁਸੀਂ ਮੈਨੂੰ ਕਿਰਪਾ ਕਰਕੇ ਹੱਥ ਨਾ ਪਾਓ। ਤਾਂ ਕਹਿੰਦੀ ਮੇਰੇ WhatsApp check ਕਰੋ। WhatsApp check ਕਰਾਉਣ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ। ਦੋਨੇ ਜਿਹੜੇ ਆਈਫੋਨ, ਐਪਲ ਦੇ ਫੋਨ ਸੀਗੇ ਜਿਹੜੇ, ਉਹ ਮੌਕੇ ਤੇ ਖੋਹ ਲਏ ਗਏ ਗੇ। ਤੁਸੀਂ ਫੋਟੋਆਂ ਦੇ ਵਿੱਚ ਦੇਖੋਗੇ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋਗੇ ਕਿ ਕਿੱਡੀ ਵੱਡੀ ਆਲੀਸ਼ਾਨ ਕੋਠੀ ਪਾਈ ਹੋਈ ਸੀਗੀ, ਜਿੱਥੇ ਇੱਕ ਮਹਿਲਾ ਵੱਲੋਂ ਉਹਨਾਂ ਤੇ ਇਲਜ਼ਾਮ ਵੀ ਲਾਏ ਗਏ ਨੇ ਕਿ ਤਿੰਨ ਗੱਡੀਆਂ ਸੀਗੀਆਂ, ਇੱਕ ਬੁਲਟ ਮੋਟਰਸਾਈਕਲ ਸੀਗਾ ਤੇ ਇੱਕ ਐਕਟਿਵਾ ਸੀਗੀ, ਤੇ ਜਿਹੜੀਆਂ ਉਹਦੀਆਂ ਘੜੀਆਂ ਬੰਨੀਆਂ ਹੋਈਆਂ ਸੀਗੀਆਂ 90-90 ਹਜ਼ਾਰ ਦੀਆਂ ਉਹਦੇ ਗੁੱਟ ਦੇ ਉੱਪਰ ਘੜੀਆਂ ਬੰਨੀਆਂ ਹੋਈਆਂ ਸੀਗੀਆਂ। ਤਾਂ ਜਿੱਥੇ ਉਹਦੀ ਇੱਕ ਪਹਿਲਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਭਰਤੀ ਹੁੰਦੀ ਹੈ, ਮਾਨਸਾ ਜ਼ਿਲ੍ਹੇ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਇੱਕ ਚੰਗੇ ਰੈਂਕ ਵਾਲੇ ਦੀ ਜਿਹੜੀ ਹੈਗੀ ਆ ਸਿਫਾਰਸ਼ ਪਵਾ ਕੇ ਜਿਹੜੀ ਬਠਿੰਡਾ ਸ਼ਹਿਰ ਦੇ ਵਿੱਚ, ਬਠਿੰਡੇ ਜ਼ਿਲ੍ਹੇ ਦੇ ਵਿੱਚ ਜਿਹੜੀ ਉਹਦੀ ਬਦਲੀ ਕਰਾਈ ਗਈ ਹੈਗੀ ਹੈ। ਤਾਂ ਵੇਖੋ ਤੁਸੀਂ ਹਾਲਾਤ ਵੇਖੋ ਪੰਜਾਬ ਦੇ, ਜਿੱਥੇ ਮੁਲਾਜ਼ਮਾਂ ਤੇ ਭਰੋਸਾ ਕਰਕੇ ਆਪਾਂ ਕਹਿੰਦੇ ਆ ਵੀ ਪੁਲਿਸ ਮੁਲਾਜ਼ਮਾਂ ਤੋਂ ਸਾਨੂੰ ਜਿਹੜੀ ਹੈਗੀ ਆ ਸੁਰੱਖਿਆ ਮਿਲ ਸਕਦੀ ਆ, ਪੁਲਿਸ ਮੁਲਾਜ਼ਮ ਸਾਨੂੰ ਨਿਆਂ ਦਿਵਾ ਸਕਦੇ ਨੇ, ਤੇ ਅੱਜ ਉਸੇ ਮੁਲਾਜ਼ਮਾਂ ਦੇ ਵਿੱਚੋਂ ਇੱਕ ਕੀ ਕਹਿ ਸਕੀਏ ਕਿ ਗੰਦੀ ਮੁਲਾਜ਼ਮ ਕਹਿ ਸਕੀਏ, ਕੀ ਕਹਿ ਸਕੀਏ, ਤੁਹਾਨੂੰ ਪਤਾ, ਤੁਸੀਂ ਆਪ ਵੀ ਕਮੈਂਟਾਂ ਦੇ ਵਿੱਚ ਦੱਸੋਗੇ ਵੀ ਕੀ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਰਹੇ ਆ ਉਹ ਮੁਲਾਜ਼ਮ ਜਿਹੜੇ ਕੁਛ ਗੰਦੇ ਮੁਲਾਜ਼ਮ ਜਿਹੜੇ ਸਾਡੇ ਪੰਜਾਬ ਨੂੰ ਹੀ ਨਸ਼ੇ ਤੇ ਲਾ ਰਹੇ ਆ, ਜਿੱਥੇ ਉਹਨਾਂ ਦਾ ਰੋਕਣਾ ਫਰਜ਼ ਬਣਦਾ ਸੀਗਾ, ਪਰ ਰੋਕਣ ਦੀ ਬਜਾਏ ਜਿੱਥੇ ਉਹ ਆਪ ਸਪਲਾਈ ਕਰ ਰਹੇ ਸੀਗੇ। ਉਹ ਮਹਿਲਾ ਔਰਤ ਨੇ ਦੱਸਿਆ ਕਿ ਜਿੱਥੇ ਮੇਰੇ ਜਿਹੜੇ ਹੈਗੇ ਆ IPS ਅਧਿਕਾਰੀਆਂ ਨਾਲ ਲਿੰਕ ਬਣੇ ਹੋਏ ਆ, ਲਿੰਕ ਬਣਨ ਤੋਂ ਬਾਅਦ ਜਿੱਥੇ ਜੇਕਰ ਉਹ ਹੁਣ ਬਾਹਰ ਆਉਂਦੀ ਆ, ਰਿਮਾਂਡ ਲਿਆ ਜਾਂਦਾਗਾ, ਜੇ ਚੰਗਾ ਉਹਦਾ ਕੋਈ ਮੁਲਾਜ਼ਮ, ਠੀਕ ਹੈ, ਰਿਮਾਂਡ ਲੈਂਦਾਗਾ, ਤਾਂ ਵੇਖੋ ਕਿੰਨੇ IPS ਅਧਿਕਾਰੀਆਂ ਦੀ ਜਿਹੜੀ ਹੈਗੀ ਆ ਪੋਲ ਖੁੱਲੂਗੀ। ਪੋਲ ਖੁੱਲਣ ਤੋਂ ਬਾਅਦ ਜੇਕਰ ਤੁਸੀਂ IPS ਅਧਿਕਾਰੀਆਂ ਦੀ ਵੀ ਜੇ ਜਾਂਚ ਕਰਾਓ ਨਾ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿ ਰਿਹਾਗਾ, ਅਪੀਲ ਕਰ ਰਿਹਾਗਾ, ਜੇਕਰ ਤੁਸੀਂ IPS ਅਧਿਕਾਰੀਆਂ ਦੀ ਜਿਹੜੀ ਹੈਗੀ ਆ ਜਾਂਚ ਕਰਾਓ, ਠੀਕ ਹੈ, ਇੱਕ ਆਮ ਘਰਾਂ ਦੇ ਨਾਗਰਿਕ ਸੀਗੇ ਤੇ ਉਹ ਵੀ ਵੱਡੀਆਂ ਵੱਡੀਆਂ ਕੋਠੀਆਂ ਪਾਈਆਂ ਹੋਈਆਂ, ਚੰਗੇ ਸ਼ੈਲਰ ਬਣੇ ਹੋਏ ਆ, ਚੰਗੇ ਬਿਜ਼ਨਸਮੈਨ ਬਣੇ ਹੋਏ ਆ, ਜਿੱਥੇ ਉਹਨਾਂ ਦੇ ਪੁੱਤਰ, ਠੀਕ ਹੈ, ਠੇਕੇ ਚਲਾਉਂਦੇ ਆ ਦਾਰੂ ਵਾਲੇ, ਠੀਕ ਹੈ, ਵੱਡੇ ਵੱਡੇ ਹੋਰ ਵੀ ਠੇਕੇ ਲੈਂਦੇ ਹੈਗੇ ਆ। ਤਾਂ ਇਹ ਜਿਹੜਾ IPS ਅਧਿਕਾਰੀਆਂ ਨਾਲ ਰਲ ਕੇ ਜਿਹੜੀ ਹੈਗੀ ਆ ਮਹਿਲਾ ਇੱਕ ਨਸ਼ੇ ਦਾ ਧੰਦਾ ਕਰਦੀ ਸੀਗੀ। ਤਾਂ ਤੁਸੀਂ ਇਹ ਕੋਠੀ ਦੇਖੋਗੇ ਕਿੱਡੀ ਵੱਡਾ ਬੰਗਲਾ ਪਾਇਆ ਗਿਆਗਾ। ਮੈਂ ਮੁੱਖ ਮੰਤਰੀ ਨੂੰ ਬੇਨਤੀ ਕਰੂੰਗਾ ਕਿ ਵੇਖੋ ਮੁਲਾਜ਼ਮ ਐਡੀ ਵੱਡੀ ਕੋਠੀ ਪਾਈ ਆ, ਇੰਨੇ ਪੈਸੇ ਆ, ਤੇ ਕੀ ਜਿਹੜੇ ਇਹਨਾਂ ਦੇ ਜਿਹੜਾ ਹੈਗਾਗਾ ਹੁਣ ਕੋਠੀ ਤੇ ਪੀਲਾ ਪੰਜਾ ਚਲਾਇਆ ਜਾਊਗਾ? ਕਹਿੰਦੇ ਪਲਾਟ ਵੀ ਇਹਨਾਂ ਦੇ ਦੋ ਹੈਗੇ ਆ, ਇੱਕ ਜਿਹੜੀ ਹੈਗੀ ਆ ਕੋਠੀ ਕਹਿੰਦੇ ਦੱਸਣ ਦੇ ਮੁਤਾਬਕ ਹੋਰ ਵੀ ਪਾਈ ਹੋਈ ਹੈਗੀ ਆ, ਠੀਕ ਹੈ, ਐਕਟਿਵਾ, ਬੁਲਟ ਸਾਰਾ ਕੁਝ ਹੈਗਾਗਾ। ਕਈ ਲੋਕ ਕਹਿਣਗੇ, ਦੱਸਣਗੇ ਕਮੈਂਟਾਂ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਆਂਢੀ ਗੁਆਂਢੀ ਰਹਿੰਦੇ ਸੀਗੇ, ਕੀ ਧੰਦੇ ਹੋਰ ਇਹਨਾਂ ਦੇ ਨਜਾਇਜ਼ ਵੀ ਕੀ ਧੰਦੇ ਚੱਲਦੇ ਸੀਗੇ। ਪੰਜਾਬ ਨੂੰ ਇੱਕ ਖੁਸ਼ਹਾਲੀ ਪੰਜਾਬ ਬਣਾਈਏ, ਜਿੱਥੇ ਆਪਣਾ ਫਰਜ਼ ਬਣਦਾ ਗਾ, ਜਿੱਥੇ ਆਪਣੇ ਲੋਕ ਜਿਹੜੇ ਨਫ਼ਰਤ ਕਰਕੇ ਪੰਜਾਬ ਤੋਂ ਬਾਹਰ ਜਾ ਰਹੇ ਨੇਗੇ। ਤੁਸੀਂ ਵੀ ਆਪੋ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਦਿਓ। ਤੇ ਜਿੱਥੇ ਤੁਹਾਨੂੰ ਮੈਂ ਕਹੂੰਗਾ, ਜੇਕਰ ਇਹਦੇ ਤੇ ਪੀਲਾ ਪੰਜਾ ਨਾ ਚਲਾਇਆ ਗਿਆ ਤਾਂ ਉਹ ਗਰੀਬਾਂ ਦੇ ਘਰਾਂ ਤੇ ਜਿਨ੍ਹਾਂ ਤੇ ਪੀਲਾ ਪੰਜਾ ਚਲਾਇਆ ਗਿਆਗਾ, ਜਿੱਥੇ ਕਹਿੰਦੇ ਵੀ ਜਿਹੜੇ ਇਹ ਘਰ ਜਿਹੜੇ ਹੈਗੇ ਆ ਇੱਕ ਸਰਕਾਰੀ ਜਗ੍ਹਾ ਤੇ ਪਾਏ ਗਏ ਸੀਗੇ, ਉਹਨਾਂ ਤੇ ਪੀਲਾ ਪੰਜਾ ਚਲਾ ਕੇ ਉਹਨਾਂ ਦੀਆਂ ਕੋਠੀਆਂ ਢਾਹ ਦਿੱਤੀਆਂ ਗਈਆਂ। ਲੋਕਾਂ ਦੇ ਜਿਹੜੇ ਹੈਗੇ ਆ ਪੁੱਤਰ ਮਰ ਗਏ ਆ, ਪੁੱਤ ਮਰ ਗਏ ਆ, ਕੱਲੇ ਕੱਲੇ ਜਿਹੜੇ ਮਾਂ ਪਿਓ ਦੇ ਇੱਕ ਪੁੱਤਰ ਸੀਗਾ, ਠੀਕ ਹੈ, ਉਹਨਾਂ ਦੇ ਜਿਹੜੇ ਨਸ਼ੇ ਤੇ ਲਾ ਕੇ ਜਿਹੜੇ ਹੈਗੇ ਚਿੱਟੇ ਤੇ ਲਾ ਕੇ ਤੇ ਜਿਹੜੇ ਉਹਨਾਂ ਦੇ ਪੁੱਤ ਮਰ ਗਏ ਆ, ਜ਼ਿੰਦਗੀ ਜਿਹੜੀ ਮਾਂ ਬਾਪ ਦੀ ਹੈ ਤਬਾਹ ਹੋ ਚੁੱਕੀ ਹੈਗੀ ਆ। ਤਾਂ ਵੇਖੋ ਪੰਜਾਬ ਸਰਕਾਰ ਦਾ ਫਰਜ਼ ਬਣਦਾਗਾ ਇਸ ਘਰ ਤੇ ਵੀ ਪੀਲਾ ਪੰਜਾ ਚਲਾਵੇ। ਜੇਕਰ ਤੁਸੀਂ ਹਿੰਮਤ ਰੱਖਦੇ ਹੋ, ਠੀਕ ਹੈ, ਤਾਂ ਇਹ ਪੀਲਾ ਪੰਜਾ ਚਲਾ ਕੇ ਇਹ ਕੋਠੀ ਢਾਹ ਦਿਓ, ਤਾਂ ਤੁਹਾਡੀ ਗਟਸ ਦਾ ਫੇਰ ਪਤਾ ਲੱਗੂਗਾ। ਤੇ ਮੈਂ ਇਹ ਕਹਿਣਾਗਾ, ਜੇ ਤੁਹਾਡੇ ਦੇ ਵਿੱਚ ਦਮ ਹੈਗਾਗਾ, ਠੀਕ ਹੈ, IPS ਅਧਿਕਾਰੀਆਂ ਦੀ ਵੀ ਜਾਂਚ ਜ਼ਰੂਰ ਕਰਾਇਓ। ਜੇ ਜਾਂਚ ਕਰਾਉਂਗੇ ਤਾਂ ਪੰਜਾਬ ਦਾ ਸੁਧਾਰ ਹੋ ਸਕਦਾਗਾ। ਤੇ ਕਮੈਂਟਾਂ ਦੇ ਵਿੱਚ ਵੀ ਲੋਕਾਂ ਨੇ ਬਥੇਰੀਆਂ ਇਸ ਕੁੜੀ ਨੂੰ ਜਿਹੜੀਆਂ ਹੈਗੀਆਂ ਗੰਦੀ ਸ਼ਬਦਾਵਲੀ ਦੇ ਵਿੱਚ ਗਾਲਾਂ ਕੱਢੀਆਂ ਗਈਆਂ ਗੀਆਂ। ਗਾਲਾਂ ਤਾਂ ਕੱਢੀਆਂ ਗਈਆਂ ਕਿ ਪੰਜਾਬ ਸਰਕਾਰ ਸਾਡੀ ਸੁੱਤੀ ਪਈ ਹੈਗੀ ਆ, ਉਹਨੂੰ ਹੁਣ ਪਤਾ ਲੱਗਿਆ IPS ਅਧਿਕਾਰੀ ਵੀ ਜਿਹੜੇ ਨਾਲ ਰਲੇ ਹੋਏ ਹੈਗੇ ਆ।
ਤਾਂ ਤੁਸੀਂ ਵੀ ਜਿਹੜੀ ਉਹ ਮਹਿਲਾ ਔਰਤ ਨੇ ਰੋ ਰੋ ਕੇ, ਪਿੱਟ ਪਿੱਟ ਕੇ ਆਪਣੀਆਂ ਦੁਹਾਈਆਂ ਪਾਈਆਂ ਗਈਆਂ, ਕਹਿੰਦੀ ਮੈਨੂੰ ਸਾਲ ਹੋ ਗਿਆ ਜਿੱਥੇ ਮੈਂ ਲੋਕਾਂ ਇੱਕ ਮੁਲਾਜ਼ਮਾਂ ਨੂੰ ਅਪੀਲ ਕਰ ਰਹੀ ਹਾਂ ਵੀ ਇਹਦੇ ਤੇ ਤੁਸੀਂ ਕਿਉਂ ਨਹੀਂ ਪਰਚਾ ਕੱਟਦੇਗੇ, ਕਿਉਂ ਨਹੀਂ ਤੁਸੀਂ ਜਿਹੜਾ ਹੈਗਾ ਗਾ ਇਹਦੇ ਤੇ ਇਹਨੂੰ ਜੇਲ੍ਹ ਦੇ ਵਿੱਚ ਅੰਦਰ ਲੈ ਜਾਂਦੇ। 1.5-1.5 ਕਿਲੋ ਦੀ ਇਹ ਜਿਹੜੀ ਹੈਗੀ ਹੈ ਚਿੱਟੇ ਦੀ ਸਪਲਾਈ ਕਰਦੀ ਰਹੀ ਹੈਗੀ ਹੈ। ਤਾਂ ਮੁਲਾਜ਼ਮਾਂ ਦਾ ਫਰਜ਼ ਨਹੀਂ ਬਣਦਾ ਸੀਗਾ ਪਹਿਲਾਂ ਇਹਨੂੰ ਰੋਕਣ ਦਾ? ਜੇ ਉਹ ਹੁਣ ਪਤਾ ਲੱਗਿਆ ਹੈਗਾ, ਪਹਿਲਾਂ ips ਅਧਿਕਾਰੀਆਂ ਨੂੰ ਸਭ ਕੁਝ ਇਹਦੀ ਜਾਂਚ ਦਾ ਪਤਾ ਸੀਗਾ, ਰੋਕਣਾ ਫਰਜ਼ ਬਣਦਾ ਸੀਗਾ, ਪਰ ਰੋਕਿਆ ਨਹੀਂ ਗਿਆ, ਕਿਉਂਕਿ ਅੱਜ ਉਹ ਮੁਲਾਜ਼ਮ ਨੇ ਆਪਣੀ ਬਹਾਦਰੀ ਦਿਖਾਈ ਹੈ। ਕਹਿੰਦੀ ਜੇਕਰ ਤੇਰੀ ਕਿਸੇ ਨਾਲ ਲਿੰਕ ਹੋਊਗਾ ips ਨਾਲ, ਤਾਂ ਇਹ ਤੂੰ ਗੱਲਾਂ ਭੁੱਲ ਜਾ। ਜਿੱਥੇ ਹੁਣ ਮਾਨ ਸਰਕਾਰ ਨੇ ਇਹ ਸ਼ਿਕੰਜਾ ਜਿਹੜਾ ਕੱਸਿਆ ਹੋਇਆ ਨਸ਼ੇ ਵਿਰੁੱਧ, ਤਾਂ ਇਹ ਕੁਛ ਨਾ ਕੁਛ ਹੱਲਾਸ਼ੇਰੀ ਜ਼ਰੂਰ ਹੋਊਗੀ। ਮੈਂ ਉਸ ਮੁਲਾਜ਼ਮ ਨੂੰ ਵੀ ਸਲੂਟ ਦੇਊਂਗਾ ਜਿਹਨੇ ਉਹ ਮਹਿਲਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਡਰਿਆ ਨਹੀਂ ਹੈਗਾਗਾ। ਦੋ ਮੌਕੇ ਤੇ ਐਪਲ ਦੇ ਫੋਨ ਤੇ ਵੱਡੀ ਗੱਡੀ ਰੋਕ ਕੇ ਜਿਹੜਾ ਹੈਗਾ ਉਹਦਾ ਜਲੂਸ ਕੱਢ ਦਿੱਤਾ ਗਿਆ ਹੈਗਾ। ਤਾਂ ਤੁਸੀਂ ਵੀ ਆਪੋ ਆਪਣੀ ਰਾਏ ਦਿਓ। ਧੰਨਵਾਦ।